ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰੇ ਹਿਰਦੇ ਗੁਰ ਚਰਨ ਪਿਆਰੇ। ਅੱਜ ਦੇ ਸਮੇਂ ਵਿੱਚ ਸਾਰਾ ਸੰਸਾਰ ਆਪਣੇ ਘਰ ਨੂੰ ਜਾਣ ਦਾ ਰਸਤਾ ਭੁੱਲ ਚੁੱਕਾ ਹੈ ਤੇ ਚੌਥਾ ਯੁੱਗ ਚੱਲ ਰਿਹਾ, ਅਸੀਂ ਨਰਕਾਂ ਦੇ ਵਾਸੀ ਬਣੇ ਪਏ ਹਾਂ। ਜਿਸ ਨੂੰ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ, ਪੰਥਾ ਪ੍ਰੇਮ ਨਾ ਜਾਣੀ, ਭੂਲੀ ਫਿਰੇ ਗਵਾਰ, ਨਾਨਕ ਹਰ ਬਿਸਰਾਏ ਕੇ ਪੌਂਦੇ ਨਰਕ ਅੰਧਿਆਰ। ਜਿੰਨਾ ਚਿਰ ਅਸੀਂ ਮਾਲਕ ਦੇ ਸਨਮੁਖ ਨਹੀਂ ਹੁੰਨੇ, ਸਾਡਾ ਮਨ ਬੇਮੁਖ ਰਹਿੰਦਾ ਹੈ। ਸਾਨੂੰ ਜਨਮ ਮਰਨ ਦਾ ਵਿਜੋਗ ਲੱਗ ਜਾਂਦਾ ਹੈ, ਵਾਰ-ਵਾਰ ਆਉਣਾ ਤੇ ਸੰਸਾਰ ਵਿੱਚ ਜਾਣਾ। ਕਹਿੰਦੇ ਬੇਮੁਖ ਹੋਏ RAM ਤੇ ਤਿਨ ਲੱਗਣ ਜਨਮ ਵਿਜੋਗ। ਅਸੀਂ ਉਸ ਮਾਲਕ ਤੋਂ, ਪਰਮਾਤਮਾ ਤੋਂ ਬੇਮੁਖ ਕਿਉਂ ਹੋ ਜਾਂਦੇ ਹਾਂ? ਕਿਉਂਕਿ ਮਾਇਆ ਦੇ ਰਸਾਂ ਦੇ ਵਿੱਚ ਮਨ ਇੰਨਾ ਸੌਂ ਜਾਂਦਾ ਹੈ, ਇੰਦਰੀਆਂ ਸੌਂ ਜਾਂਦੀਆਂ। ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਇਹ ਸਾਰੀਆਂ ਗਿਆਨ ਇੰਦਰੀਆਂ ਆਪੋ ਆਪਣੇ ਰਸਾਂ ਦੇ ਵਿੱਚ ਸੁੱਤੀਆਂ ਪਈਆਂ। ਮਨ ਵੀ ਸੌਂ ਜਾਂਦਾ ਹੈ। ਗੁਰਬਾਣੀ ਵਿੱਚ ਨਿਸ਼ਾਨੀਆਂ ਦੱਸੀਆਂ ਗਈਆਂ, ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਸਾਡੀ ਜਿਹੜੀ ਦ੍ਰਿਸ਼ਟੀ ਇਹ ਪਰਾਇਆ ਤਨ, ਪਰਾਇਆ ਧਨ ਦੇਖ ਕੇ ਸੌਂ ਜਾਂਦੀ ਹੈ। ਸਾਡੇ ਕੰਨ ਨਿੰਦਿਆਂ ਦੀਆਂ ਵਿਚਾਰਾਂ ਸੁਣ ਕੇ ਸੌਂ ਜਾਂਦੇ ਨੇ। ਰਸਨਾ ਸਾਡੀ ਜਿਹੜੀ ਇਹ ਫਿੱਕੇ ਬਚਨ ਬੋਲ ਕੇ ਸੌਂ ਜਾਂਦੀ ਹੈ। ਸਰਵਨ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋ ਮਿੱਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਮਨ ਮਾਇਆ ਵਿੱਚ ਸੌਂ ਜਾਂਦਾ ਹੈ। ਮਾਇਆ ਕਹਿੰਦੇ ਨੇ ਤਿੰਨ ਗੁਣ ਜਿਹੜੇ ਸਾਡੇ ਅੰਦਰ ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਤਿੰਨ ਤਰ੍ਹਾਂ ਦੇ ਸਾਨੂੰ ਵਿਚਾਰ ਆਉਂਦੇ ਨੇ, ਇਹਦੇ ਵਿੱਚ ਮਨ ਸੁੱਤਾ ਪਿਆ ਹੈ। ਔਰ ਇੱਕ ਜੀਵ ਨਹੀਂ ਸੁੱਤਾ, ਸਾਰਾ ਸੰਸਾਰ ਹੀ ਤਿੰਨਾਂ ਗੁਣਾਂ ਵਿੱਚ ਮਾਇਆ ਦੀ ਮਦ ਮਸਤੀ ਵਿੱਚ ਸੁੱਤਾ ਪਿਆ ਹੈ। ਤਾਈਓ ਸਾਨੂੰ ਪਿਤਾ ਦੀ ਯਾਦ ਨਹੀਂ ਆ ਰਹੀ। ਕਹਿੰਦੇ ਤੀਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ।
ਇਹ ਝੂਠੀ ਮਾਇਆ ਦੇ ਵਿੱਚ ਸਾਰਾ ਸੰਸਾਰ ਸੌਂ ਗਿਆ ਤੇ ਸੱਚ ਨੂੰ ਭੁੱਲ ਗਿਆ। ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਮਨ ਮਾਇਆ ਦੇ ਵਿੱਚ ਇੰਨਾ ਵਿਸਮਾਦ ਹੋ ਚੁੱਕਾ ਏ ਵੀ ਇਹਨੂੰ ਪੰਜ ਵਿਕਾਰ ਵਾਰੀ-ਵਾਰੀ ਨਸ਼ਾ ਦੇ ਰਹੇ ਨੇ। ਜਿਵੇਂ ਕਈ ਜੀਵ ਕਹਿੰਦੇ ਵੀ ਅਸਾਂ ਤਾਂ ਨਸ਼ਾ ਕਰਦੇ ਨਹੀਂ, ਅਸੀਂ ਸੰਸਾਰੀ ਨਸ਼ਾ ਕੋਈ ਨਹੀਂ ਕਰਦੇ। ਇੱਕ ਨਸ਼ਾ ਹੁੰਦਾ ਹੈ ਦ੍ਰਿਸ਼ਟਮਾਨ ਨਸ਼ਾ, ਇੱਕ ਨਸ਼ਾ ਸੂਖਮ ਨਸ਼ਾ, ਜਿਹੜਾ ਸਾਰਿਆਂ ਨੂੰ ਦਿੱਤਾ ਜਾ ਰਿਹਾ ਹੈ। ਕਲ ਕਲਵਾਲੀ ਕਾਮ ਮਦ, ਮਨੁਆ ਪੀਵਨਹਾਰ, ਕ੍ਰੋਧ ਕਟੋਰੀ ਮੋਹਿ ਭਰੀ, ਪਿਲਾਵਾਂ ਅਹੰਕਾਰ, ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ। ਬਾਲਪਨ ਦੇ ਵਿੱਚ ਜਦੋਂ ਤੱਕ ਆਪਾਂ ਹੋਸ਼ ਨਹੀਂ ਸੰਭਾਲੀ, ਇਹਨਾਂ ਨੇ ਸਾਨੂੰ ਮੋਹ ਵਿੱਚ ਪਾ ਦਿੱਤਾ। ਤੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ। ਜਦੋਂ ਜੋਬਨ ਵਿੱਚ ਪੈਰ ਰੱਖਿਆ ਤੇ ਨੇਤਰਾਂ ਤੇ ਕਾਮ ਵਿਕਾਰ ਆ ਕੇ ਬੈਠ ਗਿਆ, ਪਤੀਰੀ ਦਾ ਇਸਤੇਮਾਲ ਕਰਨ ਲੱਗਾ। ਇਹਨਾਂ ਅੱਖਾਂ ਦੁਆਰਾ ਅਸੀਂ ਪਰਾਇਆ ਤਨ ਦੇਖਣਾ ਸ਼ੁਰੂ ਕਰ ਦਿੱਤਾ ਤੇ ਅੰਦਰ ਵਾਸ਼ਨਾ ਉਤਪੰਨ ਹੋ ਗਈ, ਕਾਮ ਦੀਆਂ ਲਹਿਰਾਂ ਆਉਣ ਲੱਗ ਪਈਆਂ, ਜਿਸ ਨੂੰ ਮਹਾਰਾਜ ਕਹਿੰਦੇ ਛੇਵੇਂ ਕਾਮ ਨਾ ਪੁੱਛੇ ਜਾਤ। ਹੁਣ ਆਮ ਕਰਕੇ ਜਦੋਂ ਜੋਬਨ ਦੇ ਵਿੱਚ ਜੀਵ ਪੈਰ ਰੱਖਦਾ ਏ, ਚਾਹੇ ਬੱਚੀਆਂ ਚਾਹੇ ਬੱਚੇ ਨੇ, ਉਹ ਕਾਮ ਵਿਕਾਰ ਦੇ ਵਾਸ਼ਨਾ ਦੇ ਵੱਸ ਹੋ ਕੇ ਰਹਿ ਜਾਂਦੇ ਨੇ। ਉੱਪਰੋਂ ਖਾਣਾ ਵੀ ਉੱਦਾਂ ਦਾ, ਵੀ ਪਹਿਲਾਂ ਸਾਡਾ ਖਾਣ ਪਾਨ ਬੜਾ ਸਾਦਾ ਸੀ, ਅੰਦਰ ਵਿਕਾਰ ਉਤਪੰਨ ਨਹੀਂ ਹੁੰਦੇ ਸੀ, ਜੀਵ ਕਰਮ ਨਾਲ ਬੱਝੇ ਰਹਿੰਦੇ ਸੀ, ਸਾਰਾ ਦਿਨ ਕਰਮ ਕਰੀ ਜਾਣਾ ਤੇ ਖਾਣਾ ਵੀ ਉਸੇ ਤਰ੍ਹਾਂ ਦਾ, ਤੇ ਵਿਕਾਰ ਉਤਪੰਨ ਨਹੀਂ ਸੀ ਹੁੰਦੇ। ਹੁਣ ਜਿਵੇਂ ਦੇਖ ਲਓ, ਸਾਰੇ ਬੱਚੇ ਬੱਚੀਆਂ, ਖਾਣਾ ਵੀ ਉੱਦਾਂ ਦਾ ਹੋ ਗਿਆ ਖਾਣ ਵਾਲਾ, ਤੇ ਅੰਦਰ ਵਿਕਾਰ ਉਤਪੰਨ ਹੋਣੇ ਸ਼ੁਰੂ ਹੋ ਗਏ, ਜਿਸ ਨੂੰ ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਇਸ ਕਰਕੇ ਸਾਡੇ ਤਨ ਨੂੰ ਵੀ ਰੋਗ ਲੱਗ ਰਿਹਾ ਤੇ ਸਾਡਾ ਮਨ ਵੀ ਰੋਗੀ ਹੋ ਚੁੱਕਾ, ਕਿਉਂਕਿ ਸਾਡਾ ਮਨ ਇੱਕ ਤਾਂ ਅੰਦਰੋਂ ਜਿਹੜੇ ਰਸ ਕਸ ਲੈ ਰਿਹਾ ਏ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਇਹਦੇ ਕਰਕੇ ਵੀ ਮਨ ਰੋਗੀ ਹੋ ਚੁੱਕਾ ਹੈ। ਤੇ ਇੱਕ ਬਾਹਰੋਂ ਜਿਹੜਾ ਸਾਡਾ ਅਸੀਂ ਤਨ ਦੀ ਖੁਰਾਕ, ਰੁੱਖ ਭੋਜਨ, ਭੂਮ ਸੈਣ, ਸਖੀ ਪ੍ਰਿਯ ਸੰਗ ਸੁਖ ਬਿਹਾਗ, ਸਾਨੂੰ ਗੁਰਬਾਣੀ ਗੁਰੂ ਦਾ ਹੁਕਮ ਸੀ ਵੀ ਰੁੱਖਾ ਭੋਜਨ ਛਕਣਾ ਹੈ ਤੇ ਭੋਏਂ ਤੇ ਲੇਟਣਾ ਮਿਲ ਜੇ, ਮਗਰ ਮਾਲਕ ਨਾਲੋਂ ਸਾਡਾ ਪਿਆਰ ਨਾ ਟੁੱਟੇ। ਤੇ ਇਹੀ ਸਤਿਕਾਰਯੋਗ ਮਹਾਂਪੁਰਖਾਂ ਨੇ ਸਿਖਾਇਆ। ਜਦੋਂ ਅਸੀਂ ਰਸਾਂ ਕਸਾਂ ਵਿੱਚ ਪੈ ਗਏ, ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੇ ਗੁਰ ਸ਼ਬਦ ਨਾ ਕਮਾਏ, ਅੰਤਰ ਰੋਗ ਮਹਾ ਦੁੱਖ ਭਾਰੀ, ਬਿਸ਼ਟਾ ਮਾਹੇ ਸਮਾਹਾ ਹੈ। ਸਿਮਰਨ ਦੀ ਕਮਾਈ ਨਹੀਂ ਕੀਤੀ। ਤੇ ਫਿਰ ਮਹਾਰਾਜ ਕਹਿੰਦੇ ਸਾਡਾ ਆਉਣ ਜਾਣ ਦਾ ਫਿਰ ਗੇੜ ਬਣ ਗਿਆ।
ਜਿਹਨੂੰ ਮਹਾਰਾਜ ਕਹਿੰਦੇ, ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਅਸੀਂ ਰਸਾਂ ਕਸਾਂ ਵਿੱਚ ਪੈ ਗਏ। ਉਹਨਾਂ ਰਸਾਂ ਦੇ ਵਿੱਚ ਜਿਵੇਂ ਸੂਖਮ ਕਾਮ ਦਾ ਰਸ ਏ, ਸਾਰਾ ਸੰਸਾਰ ਕਾਮ ਦੇ ਰਸ ਵਿੱਚ ਸੁੱਤਾ ਪਿਆ ਹੈ। ਮਗਰ ਜਦੋਂ ਅਸੀਂ ਇਸ ਰਸ ਦਾ ਸੰਗ ਕਰ ਲੈਂਦੇ ਹਾਂ, ਸਾਨੂੰ ਫਿਰ ਨਰਕਾਂ ਦੇ ਵਿੱਚ ਜਾਣਾ ਪੈਂਦਾ ਹੈ, ਕਰੋੜਾਂ ਦੁੱਖ ਦਿਨ ਦੁੱਖ ਪਾਉਣਾ ਪੈਂਦਾ ਹੈ। ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਨ ਹੈ। ਤੇ ਮਹਾਰਾਜ ਕਹਿੰਦੇ ਕਈ ਜੀਵ ਤਾਂ ਇਦਾਂ ਦੇ ਆ, ਜਿਵੇਂ ਗੁਰੂ ਸਾਹਿਬ ਨੇ ਸਾਨੂੰ ਇਹ ਬੱਜਰ ਕੁਰਹਿਤ ਦੱਸੀ ਵੀ ਪਰ ਇਸਤਰੀ ਦਾ ਸੰਗ ਕਰਨਾ, ਪਰ ਪੁਰਖ ਪਰ ਇਸਤਰੀ ਦਾ ਸੰਗ ਨਾ ਕਰੇ, ਪਰ ਇਸਤਰੀ ਪਰ ਪੁਰਖ ਦਾ ਸੰਗ ਨਾ ਕਰੇ। ਮਗਰ ਜੇ ਅਸੀਂ ਇਹ ਸੰਗ ਕਰਦੇ ਹਾਂ, ਕਹਿੰਦੇ ਦੇ ਕਿਵਾਰ ਅਨਿਕ ਪੜਦੇ ਮੇ ਪਰ ਦਾਰਾ ਸੰਗ ਫਾਕੇ, ਚਿੱਤਰਗੁਪਤ ਜਬ ਲੇਖਾ ਮਾਂਗੇ ਤਬ ਕੌਣ ਪੜਦਾ ਤੇਰਾ ਢਾਕੇ। ਇਹਦੇ ਨਾਲ ਸਾਡਾ ਸਰੀਰ ਵੀ ਗਲ ਜਾਂਦਾ ਹੈ, ਮਨ ਤਾਂ ਦੁਖੀ ਹੁੰਦਾ ਹੀ ਹੈ। ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਟਾਲੇ। ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਤੇ ਗੁਰੂ ਸਾਹਿਬ ਫਿਰ ਦੱਸ ਰਹੇ ਨੇ, ਇਹ ਅੱਜ ਤੋਂ 550 ਸਾਲ ਉਹਨਾਂ ਨੇ ਪਹਿਲੇ ਦੱਸ ਦਿੱਤਾ ਵੀ ਜੇ ਅਸੀਂ ਪਰ ਸੰਗ ਕਰਾਂਗੇ ਤੇ ਸਾਨੂੰ ਕਈ ਤਰ੍ਹਾਂ ਦੇ ਤਨ ਨੂੰ ਰੋਗ ਲੱਗ ਜਾਣਗੇ, ਮਨ ਵੀ ਦੁਖੀ ਹੋਏਗਾ। ਇਸ ਕਰਕੇ ਅੱਜ ਸਾਰਾ ਸੰਸਾਰ ਬਸ ਕਾਮ ਵਾਸ਼ਨਾ ਦੇ ਵਿੱਚ ਹੀ ਬਤੀਤ ਕਰ ਰਿਹਾ ਆਪਣਾ ਜੀਵਨ। ਜਾਂ ਵਿਚਾਰ ਚੱਲ ਰਹੇ ਨੇ ਜਾਂ ਵਿਕਾਰ ਚੱਲ ਰਹੇ ਨੇ। ਹੁਣ ਜੇ ਕਾਮ ਦਾ ਸੰਗ ਹੋਏਗਾ ਤੇ ਕ੍ਰੋਧ ਵੀ ਨਾਲ ਆਏਗਾ, ਗੁੱਸਾ ਵੀ ਚੜ੍ਹੇਗਾ, ਕ੍ਰੋਧ ਹਾਵੀ ਹੋਏਗਾ, ਤੇ ਕ੍ਰੋਧ ਆ ਗਿਆ ਤੇ ਹੋਰ ਰੋਗ ਉਤਪੰਨ ਹੋ ਜਾਣੇ ਆ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕਿਛ ਪਾਏ। ਅਸੀਂ ਸਾਰੇ ਇਹਨਾਂ ਦੀ ਸੰਗਤ ਕਰਦੇ ਹਾਂ, ਕਾਮ ਕ੍ਰੋਧ ਦੀ। ਕਹਿੰਦੇ ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਿਸ ਭਾਗੋ। ਅਸੀਂ ਇਹਨਾਂ ਦਾ ਸੰਗ ਛੱਡਣਾ ਸੀ, ਇਹਨਾਂ ਦੀ ਸੰਗਤ ਨਹੀਂ ਸੀ ਕਰਨੀ, ਮਗਰ ਅਸੀਂ ਇਹਨਾਂ ਦੀ ਸੰਗਤ ਰੱਜ ਕੇ ਕਰ ਰਹੇ ਹਾਂ, ਸੱਚੀ ਸੰਗਤ ਨਹੀਂ ਕਰ ਰਹੇ। ਇਸੇ ਤਰ੍ਹਾਂ ਫਿਰ ਜਿਵੇਂ ਜਿਵੇਂ ਜੀਵ ਹੋਰ ਅੱਗੇ ਵੱਧਦਾ ਹੈ, ਲੋਭ ਪੈਦਾ ਹੋ ਜਾਂਦਾ ਹੈ। ਲੋਭ ਫਿਰ ਜੀਵ ਨੂੰ ਹਲਕਾਇਆ ਕੁੱਤਾ ਬਣਾ ਦਿੰਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਲੋਭ ਲਹਿਰ ਸੁਆਨ ਹਲਕਹਿ, ਹਲਕਿਓ ਸਭੇ ਬਿਗਾਰੇ। ਅੰਦਰ ਲੋਭ ਲਹਿਰ ਉਤਪੰਨ ਹੋ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਵਿਕਾਰਾਂ ਤੋਂ ਬਚਣ ਵਾਸਤੇ ਆਪਾਂ ਵੱਧ ਤੋਂ ਵੱਧ ਜਿਹੜਾ simran ਕਰਨਾ ਹੈ ਕਿ ਸਾਡੇ ਤੇ ਇਹ ਵਿਕਾਰ ਹਾਵੀ ਨਾ ਹੋਣ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ ਜੀਵ ਤੇ ਹਾਵੀ ਹੈ।
ਕਾਮ ਕ੍ਰੋਧ ਲੋਭ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਜਿਹੜਾ ਹਰੀ ਪਰਮਾਤਮਾ ਸਾਡੇ ਸਾਹਮਣੇ ਆ, ਅਸੀਂ ਉਹਨੂੰ ਭੁੱਲ ਚੁੱਕੇ ਹਾਂ ਤੇ ਅੱਜ ਦਾ ਜੀਵ ਸਿਰਫ ਕਾਮ ਕ੍ਰੋਧ ਦੇ ਵੱਸ ਹੋ ਕੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਸੋ ਇਹਨਾਂ ਵਿਕਾਰਾਂ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ, ਸੰਗਤ। ਵੀ ਵੱਧ ਤੋਂ ਵੱਧ ਸੱਚੀ ਸੰਗਤ ਕਰੀਏ, ਪੂਰਨ ਜਾਗੇ ਹੋਏ ਗੁਰਮੁਖਾਂ ਦਾ ਸੰਗ ਕਰੀਏ ਤੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਆਪਣੇ ਮੂਲ ਦੀ ਪਹਿਚਾਨ ਕਰ ਲਈਏ, ਜਿਸ ਨੂੰ ਮਹਾਰਾਜ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਏ, ਗੁਰਮਤਿ ਰੰਗ ਮਾਨ। ਸੰਸਾਰ ਦਾ ਚਾਹੇ ਆਪਾਂ ਨੂੰ ਕਿੰਨਾ ਮਰਜ਼ੀ ਗਿਆਨ ਹੋਏ, ਜਿਵੇਂ ਮੀਡੀਆ ਦਾ ਯੁੱਗ ਏ, ਇੰਟਰਨੈਟ ਦਾ ਯੁੱਗ ਏ, ਅੱਜ ਕੱਲ੍ਹ ਹਰ ਇੱਕ ਜੀਵ ਗੂਗਲ ਤੋਂ, ਇੰਟਰਨੈਟ ਤੋਂ ਹਰ ਇੱਕ ਚੀਜ਼ ਦਾ ਗਿਆਨ ਲੈ ਲੈਂਦਾ ਹੈ। ਮਗਰ ਬਾਹਰੀ ਗਿਆਨ ਸਾਨੂੰ ਜਿੰਨਾ ਮਰਜ਼ੀ ਏ, ਝਾਤੀ ਮਾਰੀਏ, ਗੁਰੂ ਤੋਂ ਬਿਨਾਂ ਸਾਨੂੰ ਹਨੇਰਾ ਹੈ, ਅਗਿਆਨਤਾ ਵਿੱਚ ਆ। ਤੇ ਗੁਰੂ ਨਾਨਕ ਦੇਵ ਜੀ ਤਾਂ ਹੀ ਆਪਾਂ ਨੂੰ ਬਚਨ ਲਿਖ ਕੇ ਦੇ ਕੇ ਗਏ ਵੀ ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਫਿਰ ਕਹਿੰਦੇ, ਜੇ ਸੋ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਤੇ ਗੁਰੂ ਨੇ ਸਾਨੂੰ ਭੁੱਲਿਆਂ ਹੋਇਆਂ ਨੂੰ ਮਾਰਗ ਦੱਸਣਾ। ਜੇ ਕੋਈ ਗੁਰੂ ਦੀ ਸ਼ਰਨ 'ਚ ਜਾਏਗਾ ਹੀ ਨਹੀਂ, ਤੇ ਗੁਰੂ ਉਸ ਨੂੰ ਮਾਰਗ ਕਿਵੇਂ ਦੱਸੇਗਾ? ਇਸ ਕਰਕੇ ਮਹਾਰਾਜ ਕਹਿੰਦੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ। ਮਸਾਂ ਹੀ ਜੀਵਨ ਮਿਲਿਆ ਸਾਨੂੰ ਕਈ ਯੁੱਗਾਂ ਤੋਂ ਬਾਅਦ, ਤੇ ਇਹ ਜੀਵਨ ਨੂੰ ਅਸੀਂ ਜਾਣਦੇ ਹੋਇਆਂ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਹੋ ਕੇ ਕਿਉਂ ਬਤੀਤ ਕਰ ਰਹੇ ਹਾਂ? ਕਿਉਂ ਨਹੀਂ ਅਸੀਂ ਆਪਣੇ ਪਿਤਾ ਦਾ ਨਾਮ ਜਪ ਰਹੇ, ਜਿਸ ਮਕਸਦ ਵਾਸਤੇ ਆਏ ਸੰਸਾਰ 'ਚ? ਹੁਣ ਵੇਖੋ ਕਿੰਨੀਆਂ ਅਰਦਾਸਾਂ ਕਰਕੇ ਆਏ ਸਾਰੇ। ਗਰਭ ਦੇ ਵਿੱਚ ਸਾਰੇ ਅਸੀਂ ਪੁੱਠੇ ਲਮਕੇ ਹੀ, ਊਰਧਮੁਖੀ। ਔਰ ਕਿੰਨੀਆਂ ਅਰਦਾਸਾਂ ਕੀਤੀਆਂ, ਪਹਿਲੇ ਪਹਿਰੇ ਰੈਨ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੇ, ਉਰਧ ਧਿਆਨ ਲਿਵ ਲਾਗਾ। ਪੁੱਠੇ ਲਮਕ ਕੇ ਅਰਦਾਸਾਂ ਕਰ ਰਹੇ, ਮਹਾਰਾਜ ਇੱਕ ਮੌਕਾ ਦੇ ਦਿਓ, ਕਿਰਪਾ ਕਰ ਦਿਓ। ਤੇ ਉਹਨੇ ਸਾਡੇ ਤੇ ਤਰਸ ਕੀਤਾ, ਤਰਸ ਪਿਆ, ਮਿਹਰਾਮਤ ਹੋਈ, ਸਾਡੇ ਤੇ ਰਹਿਮਤ ਕੀਤੀ, ਸਾਨੂੰ ਮਨੁੱਖਾ ਜਨਮ ਮਿਲਿਆ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਤੇ ਮਗਰ ਅਸੀਂ ਵੇਖ ਲਓ, ਜਦੋਂ ਦੇ ਪੈਦਾ ਹੋਏ, ਆਪਣੇ ਪਿਤਾ ਦੇ ਸਨਮੁਖ ਨਹੀਂ ਹੋਏ, ਨਾਮ ਨਹੀਂ ਸੁਣਿਆ, ਉਹਦਾ ਰਸ ਨਹੀਂ ਪੀਤਾ। ਉਹ ਸਾਨੂੰ ਖੁਰਾਕ ਲਗਾਤਾਰ ਦੇ ਰਿਹਾ, ਪਰ ਪੰਜ ਲੁੱਟੀ ਜਾ ਰਹੇ ਨੇ। ਅੰਮ੍ਰਿਤ ਕੇਲ ਕਰੇ ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਨਾ। ਸੋ ਅੱਜ ਸਾਰਾ ਸੰਸਾਰ ਇਹਨਾਂ ਪੰਜਾਂ ਵਿਕਾਰਾਂ ਦੇ ਵੱਸ ਹੋ ਕੇ ਗਲਤਾਨ ਹੋ ਰਿਹਾ ਹੈ, ਆਪਣਾ ਜੀਵਨ ਨਸ਼ਟ ਕਰ ਰਿਹਾ ਹੈ। ਤੇ ਕਿਉਂ ਨਾ ਆਪਾਂ ਸਾਰੇ ਇਕੱਤਰ ਹੋ ਕੇ ਅਭਿਆਸ ਕਰੀਏ, ਗੁਰਬਾਣੀ ਪੜ੍ਹੀਏ, ਗਿਆਨ ਲਈਏ ਸਤਿਗੁਰੂ ਦੀ ਬਾਣੀ ਦਾ। ਇੰਨਾ ਬਰੀਕ ਗਿਆਨ ਗੁਰੂ ਸਾਹਿਬ ਨੇ ਚੌਥੇ ਪਦ ਦਾ ਦਿੱਤਾ, ਜੇ ਆਪਾਂ ਗੁਰਬਾਣੀ ਦੇ ਵਿੱਚ ਹੀ ਖੁੱਭ ਜਾਈਏ ਇੰਨਾ ਡੀਪਲੀ ਚਲੇ ਜਾਈਏ ਤੇ ਤੁਸੀਂ ਦੇਖੋ ਆਨੰਦ ਹੀ ਆਨੰਦ ਹੋ ਜਾਣਾ। ਸਾਡਾ ਜੀਵਨ ਸੁੱਖ ਸ਼ਾਂਤੀ ਸਮ੍ਰਿਤੀ ਆ ਜਾਣੀ ਸਾਡੇ ਜੀਵਨ ਦੇ ਵਿੱਚ। ਸੋ ਅੱਜ ਜੀਵ ਸੁੱਖ ਚਾਹੁੰਦਾ ਏ, ਮਗਰ ਮਹਾਰਾਜ ਕਹਿੰਦੇ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸਾਡੇ ਗੁਰੂਆਂ ਨੇ ਕਹਿ ਦਿੱਤਾ ਵੀ ਜਿਹੜੇ ਪਹੁੰਚੇ ਹੋਏ ਸੀ ਵੀ ਨਾਮ ਤੋਂ ਬਿਨਾਂ ਸੁੱਖ ਨਹੀਂ, ਜਿੰਨਾ ਮਰਜ਼ੀ ਤੁਸੀਂ ਦੌੜ ਭੱਜ ਲਓ। ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੇ ਨਾਮ ਵਿਸਾਰੀ। ਸਾਰੇ ਨਾਮ ਨੂੰ ਭੁੱਲ ਕੇ ਸੁੱਖ ਮੰਗ ਰਹੇ ਨੇ। ਤੇ ਦੇਖ ਲਓ, ਅੱਜ ਸਭ ਕੁਝ ਹੁੰਦਾ, ਸਾਰੇ ਪਦਾਰਥ ਹੁੰਦਿਆਂ ਵੀ ਜੀਵ ਦੁਖੀ ਏ। ਬਾਲੀ ਰੋਵੇ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਕਿਉਂ ਦੁਖੀ ਆ? ਕਿਉਂਕਿ ਸਾਰਾ ਕੁਝ ਹੁੰਦਿਆਂ ਸਾਡੇ ਕੋਲ ਨਾਮ ਨਹੀਂ। ਇਹ ਸਾਰਾ ਕੁਝ ਤੇ ਇੱਥੇ ਰਹਿ ਜਾਣਾ, ਸਰੀਰ ਵੀ ਇੱਥੇ ਰਹਿ ਜਾਣਾ ਤੇ ਨਾਲ ਜਾਣਾ ਸੀ ਨਾਮ। ਉਹ ਸਾਡੇ ਕੋਲ ਨਾ ਹੋਣ ਕਰਕੇ ਅਸੀਂ ਦੁਖੀ ਹਾਂ। ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਿਸਾ ਨਹਿ ਚੂਕੇ, ਗੁਰ ਇਹ ਭੇਦ ਬਤਾਵੇ। ਤੇ ਉਹ ਨਾਮ ਸਾਡੇ ਦਸਵੇਂ ਦਵਾਰ ਦੇ ਵਿੱਚ ਆ, ਨਿਜ ਘਰ ਦੇ ਵਿੱਚ ਆ, ਰਤਨਾਂ ਦੀ ਕੋਠੜੀ ਵਿੱਚ ਲੁਕਾ ਕੇ ਰੱਖਿਆ ਏ। RAM ਨਾਮ ਰਤਨ ਕੋਠੜੀ ਗੜ ਮੰਦਰ ਏਕ ਲੁਕਾਨੀ। ਬਸ ਇੰਨਾ ਫਰਕ ਹੈ ਕਿ ਮਨ ਨੌ ਦੁਆਰਿਆਂ 'ਚ ਆ ਤੇ ਨਾਮ ਦਸਵੇਂ ਦਵਾਰ 'ਚ ਆ। ਹੁਣ ਨੌ ਦੁਆਰਿਆਂ ਨੂੰ ਪਾਰ ਕਰਨ ਵਾਸਤੇ ਗੁਰੂ ਦਾ ਸ਼ਬਦ ਚਾਹੀਦਾ ਹੈ, ਉਹ ਜੁਗਤ ਚਾਹੀਦੀ। ਜਿੰਨਾ ਚਿਰ ਜੁਗਤੀ ਨਹੀਂ, ਓਨਾ ਚਿਰ ਮੁਕਤੀ ਨਹੀਂ। ਤੇ ਜੁਗਤੀ ਕੀ ਹੈ? ਸਾਸ ਗਿਰਾਸ simran। ਨੇਤਰਾਂ ਨੂੰ ਬੰਦ ਕਰਕੇ ਸਵਾਸ ਅੰਦਰ ਜਾਏ, ਵਾਹੇ ਕਹਿਣਾ, ਗਗਨ ਨੂੰ ਆਵੇ ਗੁਰੂ, ਬੋਲੇ ਹੋਏ ਸ਼ਬਦ ਤੇ ਫੋਕਸ ਕਰਨਾ। ਅਸੀਂ ਬਸ ਇੰਨਾ ਹੀ ਕੰਮ ਕਰਨਾ ਵੀ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ 3 ਤੋਂ 6 ਵਜੇ ਦੇ ਵਿੱਚ ਉੱਠਣ ਦੀ ਕੋਸ਼ਿਸ਼ ਕਰਨੀ। ਉਹਦੇ ਵਿੱਚ ਉੱਠ ਕੇ ਸਭ ਤੋਂ ਪਹਿਲਾਂ ਮਨ ਦਾ ਇਸ਼ਨਾਨ ਕਰਨਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਦੋਂ ਤੁਸੀਂ simran ਕਰੋਗੇ, ਤੁਹਾਡੀ ਪੌਣ ਸਮ ਹੋ ਜਾਏਗੀ, ਪੰਜ ਤੁਹਾਡੇ ਕੰਟਰੋਲ 'ਚ ਚੱਲਣਗੇ, ਫਿਰ ਤੁਹਾਨੂੰ ਗੁੱਸਾ ਨਹੀਂ ਆਏਗਾ, ਕਾਮ ਵਿਕਾਰ ਨਹੀਂ ਤੁਹਾਡੇ ਤੇ ਉਤਪੰਨ ਹੋਣਗੇ, ਲੋਭ ਨਹੀਂ ਆਏਗਾ ਅੰਦਰ, ਪਤਾ ਲੱਗੇ ਵੀ ਮਹਿਮਾਨ ਅਸੀਂ। ਫਿਰ ਮੋਹ ਨਹੀਂ ਆਏਗਾ ਵੀ ਇਹ ਵੀ ਪਤਾ ਚੱਲ ਜਾਏ ਵੀ ਪ੍ਰਾਹੁਣੇ ਆ ਸੰਸਾਰ ਵਿੱਚ, ਸਾਰੇ ਸੰਜੋਗੀ ਆ, ਤੇ ਨਾ ਤੁਹਾਨੂੰ ਹੰਕਾਰ ਆਏਗਾ। ਫਿਰ ਤੁਸੀਂ ਮਹਿਮਾਨ ਬਣ ਕੇ ਵਿਚਰੋਗੇ ਵੀ ਸੰਸਾਰ ਵਿੱਚ ਜਿਵੇਂ ਅਸੀਂ ਕਿਸੇ ਦੇ ਘਰ ਮਹਿਮਾਨ ਜਾਂਦੇ ਹਾਂ, ਇੱਦਾਂ ਹੀ ਸੰਸਾਰ ਵਿੱਚ ਅਸੀਂ ਮਹਿਮਾਨ ਆਏ। ਗੁਰ ਪ੍ਰਸਾਦੀ ਜਾਣੇ ਮਹਿਮਾਨ, ਤਾ ਕਿਛ ਦਰਗਹਿ ਪਾਵੇ ਮਾਨ। ਤੇ ਨਾਲ ਨਾਲ ਆਪਾਂ simran ਕਰੀ ਜਾਵਾਂਗੇ, ਨਾਲ ਕਰਮ ਕਰੀ ਜਾਵਾਂਗੇ। ਕਈ ਗੁਰਮੁਖਾਂ ਦਾ ਭੁਲੇਖਾ ਹੈ, ਕਈ ਕਹਿੰਦੇ ਵੀ ਜੇ ਆਪਾਂ simran ਕਰਨ ਲੱਗ ਪਏ ਤੇ ਸਾਡਾ ਕੰਮ ਛੁੱਟ ਜਾਏਗਾ। ਇੱਦਾਂ ਨਹੀਂ, ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਵੀ ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਕੇ ਛਕਣਾ। ਅਸੀਂ ਕਿਰਤ ਦੇ ਨਾਲ ਨਾਲ ਵੀ simran ਕਰ ਸਕਦੇ ਹਾਂ। ਹੁਣ ਦੇਖੋ, ਕਿਰਤ ਕੋਈ ਵੀ ਕਰੀ ਜਾਓ, ਜਿਵੇਂ ਹੁਣ ਤੁਸੀਂ ਡਰਾਈਵਿੰਗ ਕਰਦੇ ਜੇ, ਨਾਲ ਨਾਲ ਗੱਲਾਂ ਕਰੀ ਜਾਂਦੇ, ਨਾਲ ਨਾਲ ਡਰਾਈਵਿੰਗ ਕਰੀ ਜਾਂਦੇ, ਭੈਣਾਂ ਪ੍ਰਸ਼ਾਦਾ ਪਾਣੀ ਬਣਾਉਂਦੀਆਂ, ਨਾਲ ਨਾਲ ਗੱਲਾਂ ਕਰੀ ਜਾਂਦੀਆਂ, ਨਾਲ ਨਾਲ ਭੋਜਨ ਪਾਣੀ ਬਣਾਈ ਜਾਂਦੇ। ਇੱਦਾਂ ਹੀ simran ਕਰਨਾ ਆਪਾਂ। ਵਾਹਿਗੁਰੂ, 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 ਵਾਹਿਗੁਰੂ। ਤੇ ਫਿਰ ਆਪਾਂ ਬਹਿ ਕੇ ਇੱਕ ਮਨ ਇੱਕ ਚਿੱਤ ਹੋ ਕੇ ਨੇਤਰ ਬੰਦ ਕਰਕੇ simran ਕਰਨਾ। ਕਿਵੇਂ ਕਰਨਾ? ਵਾਹਿਗੁਰੂ, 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 ਵਾਹਿਗੁਰੂ। ਸਵੇਰੇ ਉੱਠ ਕੇ ਆਪਾਂ 20 ਕੁ ਮਿੰਟ, 25 ਮਿੰਟ ਇੱਦਾਂ ਲਾਉਣੇ ਆ। ਇਹ ਸਾਰਿਆਂ ਦੇ ਚਰਨਾਂ 'ਚ ਬੇਨਤੀ, ਸਾਰੇ ਬੱਚੇ ਬੱਚੀਆਂ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ, ਜਿਹੜੇ ਵੀ ਚਾਹੁੰਦੇ ਜੀਵਨ ਦਾ ਲਾਹਾ ਲੈਣਾ, ਉਹ ਜ਼ਰੂਰ 20-25 ਮਿੰਟ ਉੱਠ ਕੇ ਮੈਡੀਟੇਸ਼ਨ, ਗੁਰੂ ਨਾਨਕ ਦੇ ਘਰ ਦਾ simran ਇਹ ਕਰਿਆ ਕਰੀਏ। ਤੇ ਰਾਤ ਨੂੰ ਸੌਣ ਲੱਗਿਆਂ ਫੋਨ ਵੇਖ ਕੇ ਨਹੀਂ ਸੌਣਾ। ਇਹ ਗੱਲ ਤਾਂ ਪੱਕੀ ਗੁਰੂ ਦੇ ਅੱਗੇ ਵਾਅਦਾ ਕਰ ਲੈਣਾ ਹੈ ਵੀ ਅਸੀਂ ਫੋਨ ਵੇਖਦਿਆਂ ਵੇਖਦਿਆਂ ਨਹੀਂ ਸੌਣਾ, ਅਸੀਂ simran ਕਰਦਿਆਂ ਸੌਣਾ ਹੈ। ਤੇ ਜਦੋਂ simran ਕਰਦਿਆਂ ਸੌਵੋਗੇ ਤੇ ਉੱਠਦਿਆਂ ਵੀ ਤੁਹਾਡੇ ਮੁਖ ਵਿੱਚੋਂ ਵਾਹਿਗੁਰੂ ਨਿਕਲੇਗਾ। ਉਹਦਾ ਜੀਵਨ ਫਿਰ ਸਫਲ ਹੋ ਜਾਂਦਾ ਹੈ। ਸੌਂਦੇ ਵਾਹ ਵਾਹ ਉਚਰੇ, ਉੱਠਦੇ ਭੀ ਵਾਹ ਕਰੇ, ਨਾਨਕ ਤੇ ਮੁਖ ਉਜਲੇ ਦੇ ਅਨਦਿਨ ਨਾਮ ਸਮਾਲੇ। ਸੋ ਇੰਨੀਆਂ ਬੇਨਤੀਆਂ ਸੀ, ਜ਼ਰੂਰ ਆਪਣੇ ਜੀਵਨ ਦਾ ਲਾਹਾ ਖੱਟੀਏ। ਇਹ ਜੀਵਨ ਵਾਰ-ਵਾਰ ਨਹੀਂ ਮਿਲਣਾ। ਇਹ ਪੰਜ ਵਿਕਾਰ ਸਾਨੂੰ ਦਿਨ ਰਾਤ ਲੁੱਟੀ ਜਾ ਰਹੇ ਨੇ ਤੇ ਇਹਨਾਂ ਤੋਂ ਬਚਣ ਲਈ ਅਣਜਾਣਤ ਬਿਖਿਆ ਮੇ ਰਚੇ, ਜੇ ਜਾਣਤ ਆਪਨ ਆਪ ਬਚੇ। ਗੁਰੂ ਦੀ ਲੋੜ ਹੈ, ਗੁਰੂ ਦੀ ਸ਼ਰਨ ਵਿੱਚ ਜਾਈਏ ਔਰ ਆਪਣੇ ਮੂਲ ਸੱਚ ਨੂੰ, ਪਰਮਾਤਮਾ ਨੂੰ ਮਿਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।